ਚਾਹੁੰਦੇ ਆ। ਅੱਜ ਸਾਡੀਆਂ ਆਪਣੀਆਂ ਧੀਆਂ ਪਾਠ ਕਰ ਰਹੀਆਂ ਸੀ। ਵੇਖੋ, ਗੁਰਬਾਣੀ ਦਾ ਪਾਠ ਕਰਦਿਆਂ ਵੀ ਉਹ ਬੱਚੀ ਨੂੰ ਬਖਸ਼ਿਆ ਨਹੀਂ, ਫਿਰ ਇਹਦਾ ਤਰਸ ਨਹੀਂ ਕੀਤਾ।
ਬਖਸ਼ਿਆ ਨਹੀਂ ਗਾ।
ਕਿਹੜੇ ਇਹ ਜਲਾਦ ਲੋਕ ਜਿਹੜੇ ਆ, ਇਹ ਸਮਾਜ 'ਚ ਘੁੰਮਣੇ ਸਮਾਜ ਲਈ ਕਿੰਨੇ ਖਤਰਨਾਕ ਆ। ਇਹ ਹੋਰ ਕਿੰਨਿਆਂ ਦੇ ਨਾਲ ਐਵੇਂ ਕਰ ਸਕਦੇ। ਇਸ ਕਰਕੇ ਇੱਥੇ ਤੇ ਕੋਈ।
ਸਾਹਿਬ, ਅੱਜ ਪਰਿਵਾਰ ਨਾਲ ਹਮਦਰਦੀ ਤੋਂ ਪਹੁੰਚੇ, ਗੁਰਪ੍ਰੀਤ ਸਿੰਘ ਜਿਹੜਾ ਮਰਡਰ ਹੋਇਆ, ਕੀ ਕਹਿਣਾ ਚਾਹੋਗੇ ਜੀ?
ਮੈਂ ਸੁਣਿਆ ਅੱਜ, ਅੱਜ ਹੀ ਸੁਣਿਆ, ਮੈਨੂੰ ਪਤਾ ਲੱਗਾ ਵੀ ਉਹ ਲੜਕੀ ਵਿਚਾਰੀ ਸਹਿਜ ਪਾਠ ਕਰ ਰਹੀ ਸੀ, ਕੋਈ ਲੋਕ ਉੱਥੇ ਇੱਥੇ ਆਏ ਆ, ਨਾਲੇ ਉਹਦਾ ਕਤਲ ਕਰ ਗਏ ਆ, ਨਾਲੇ ਇਹਨਾਂ ਦੇ ਘਰੋਂ ਕੋਈ ਮਾਇਆ ਜਾਂ ਹੋਰ ਸਮਾਨ ਉਹ ਲੁੱਟ ਕੇ ਵੀ ਲੈ ਗਏ ਆ। ਬਹੁਤ ਮੰਦਭਾਗੀ ਘਟਨਾ ਵਾ ਇਹ। ਜਿਹੜਾ ਪੰਜਾਬ ਆ, ਇਹਦੇ 'ਚ ਜਿਹੜਾ ਰਾਜ ਹੈ ਜੰਗਲ ਦਾ ਰਾਜ ਆ। ਕੋਈ ਕੋਈ ਸਰਕਾਰ ਜਾਂ ਪੁਲਿਸ ਕੋਈ ਪਤਾ ਕਰੀ, ਜਿਹਨੂੰ ਮਰਜ਼ੀ ਕੋਈ ਮਾਰ ਕੇ ਭੱਜ ਜਾਂਦਾ, ਕੋਈ ਪੁੱਛਦਾ ਕਿਸੇ ਨੂੰ? ਦੇਖੋ, ਉਹਨਾਂ ਦੇ ਛੋਟੇ ਬੱਚੇ ਆ, ਕੀ ਕਰਨਗੇ ਉਹ ਲੋਕ? ਬਹੁਤ ਮੰਦਭਾਗੀ ਘਟਨਾ। ਮੈਂ ਮੈਨੂੰ ਪਤਾ ਲੱਗਾ, ਮੈਂ ਤਾਂਹੀਓ ਕਰਕੇ ਇੱਥੇ ਆਇਆ। ਮੈਂ ਕਿਹਾ ਪਤਾ ਕਰੀਏ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਲੋਕ ਤੇ ਚਲੋ ਹਮਦਰਦੀ ਤੇ ਪਹੁੰਚਣਾ, ਹਮਦਰਦੀ ਆ, ਹੋਰ ਕੀ ਆ। ਤੇ ਇਹ ਕਰਕੇ ਅਸੀਂ ਆਏ। ਹੁਣ ਗੱਲ ਪੂਰੀ ਦਾ ਇੱਥੇ ਪਤਾ ਲੱਗੂ। ਮੈਂ ਲਈ ਪਹੁੰਚਿਆ ਨਹੀਂਗਾ, ਘਰ ਨਹੀਂ ਪਹੁੰਚੇ, ਤੁਸੀਂ ਪਹਿਲਾਂ ਮੈਨੂੰ ਮਿਲੇ ਪਏ ਆ। ਤੇ ਸੋ ਹੁਣ ਪਤਾ ਕਰਦੇ ਹਾਂ ਵੀ ਕੀ ਕੀ ਹੋਇਆ, ਕੀ ਗੱਲ ਹੋਈ, ਕਿਸ ਤਰ੍ਹਾਂ ਹੋਈ, ਸਾਰਾ ਪੂਰੀ ਘਟਨਾ ਦਾ ਮੈਨੂੰ ਜਾਣਕਾਰੀ। ਮੈਨੂੰ ਇੰਨਾ ਪਤਾ ਲੱਗਾ ਕਿ ਉਹ ਲੜਕੀ ਸਹਿਜ ਪਾਠ ਕਰ ਰਹੀ ਸੀ ਤੇ ਉਹ ਆਏ ਤੇ ਉਹਨੂੰ ਉਹਦਾ ਕਤਲ ਕਰਕੇ ਨਾਲੇ ਘਰ ਦਾ ਸਮਾਨ ਨਾਲੇ ਪੈਸੇ ਲੈ ਕੇ ਲੁੱਟ ਕੇ ਲੈ ਗਏ।
ਕਾਨੂੰਨ ਵਿਵਸਥਾ ਜਿਹੜੀ ਉਹ ਕਿਵੇਂ?
ਬਹੁਤ ਮਾੜੀ, ਜੰਗਲ ਦਾ ਰਾਜ। ਮੈਂ ਪਹਿਲਾਂ ਕਿਹਾ ਜੰਗਲ ਦਾ ਰਾਜ ਪੰਜਾਬ ਦੇ ਵਿੱਚ ਆ, ਕੋਈ ਕਿਸੇ ਨੂੰ ਮਾਰੀ ਜਾਂਦਾ, ਕੋਈ ਕਿਸੇ ਨੂੰ। ਆਹ ਦੱਸੋ, ਆਹ ਕੱਲ੍ਹ ਉੱਥੇ ਅਹ, ਪਿੰਡ ਆ ਕੋਟ ਮੁਹੰਮਦ ਖਾਂ, ਉੱਥੇ ਉੱਥੇ ਪੁਲਿਸ ਦਾ ਥਾਣੇਦਾਰ ਹੀ ਮਾਰ ਦਿੱਤਾ, ਪੁਲਿਸ ਦਾ ਥਾਣੇਦਾਰ ਮਾਰ ਦਿੱਤਾ, ਜਿਹਦੇ ਜਿਹਦੀ ਅਸੀਂ ਆਸ ਰੱਖਦੇ ਹਾਂ ਸਾਡੀ ਰਾਖੀ ਕਰਨਗੇ। ਕੀ ਕਾਹਦਾ ਰਾਜ ਹੈ ਜੀ ਇੱਥੇ? ਮੈਂ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਜਦੋਂ ਇਲੈਕਸ਼ਨਾਂ ਆਉਣ ਉਦੋਂ ਸੋਚ ਸਮਝ ਕੇ ਚੰਗੇ ਬੰਦਿਆਂ ਨੂੰ ਅਗਾੜੀ ਲਿਆ ਕਰੋ। ਚੰਗੇ ਬੰਦੇ ਜਿਹੜੇ ਕੋਈ ਸਟੇਟ ਦਾ ਵਿਕਾਸ ਕਰਨ, ਲੋਕਾਂ ਦੀ ਸੁਰੱਖਿਆ ਕਰਨ, ਉਹ ਉਹਨਾਂ ਨੂੰ ਲਿਆਉਣਾ ਚਾਹੀਦਾ। ਐਵੇਂ ਨਹੀਂ ਮਤਲਬ ਧਾਤਾ ਧਾਤਾ ਕਰਕੇ ਕੋਈ ਸਰਕਾਰ ਨਹੀਂ ਬਣਾ ਦੇਣੀ ਚਾਹੀਦੀ।
ਇਹ ਜਿੱਦਾਂ ਇਹ ਗੁਰਸਿੱਖ ਪੂਰਾ ਪਰਿਵਾਰ ਆ ਤੇ ਛੋਟੇ ਛੋਟੇ ਬੱਚੇ ਆ, ਵੀ ਸ਼੍ਰੋਮਣੀ ਕਮੇਟੀ ਵੱਲੋਂ ਅਹ, ਕੋਈ ਕਹੋਗੇ, ਆਪਣਾ ਅਪੀਲ ਦੀ ਕਰੋਗੇ?
ਮੈਂ ਪ੍ਰਧਾਨ ਜੀ ਨਾਲ ਗੱਲ ਕਰਾਂਗਾ। ਦੇਖੋ, ਮਦਦ ਕਰਨੀ ਚਾਹੀਦੀ ਆ, ਕਰਾਂਗੇ ਵੀ, ਕਰਾਵਾਂਗੇ ਮਦਦ, ਜਿੰਨੀ ਹੋ ਸਕੀ ਵੱਧ ਤੋਂ ਵੱਧ ਕਰਾਵਾਂਗੇ, ਗੱਲ ਕਰਕੇ ਕਰਾਵਾਂਗੇ ਜੀ।
ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਵਾਹਿਗੁਰੂ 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 ਵਾਹਿਗੁਰੂ।